ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਤੇ ਅੱਜ ਫਿਰ ਆਪਾਂ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ ਭੈਣਾਂ ਲਈ, ਜੋ ਕਿ ਬਹੁਤ ਹੀ ਜ਼ਿਆਦਾ ਯੂਜ਼ਫੁਲ ਆ, ਠੀਕ ਆ। ਕਿਸੇ ਵੀ ਤਰ੍ਹਾਂ ਦੀ ਫੇਸ ਤੇ pigmentation ਆ, ਛਾਈਆਂ, ਇੱਕ ਹਫ਼ਤਾ ਤੁਸੀਂ ਇਸ ਚੀਜ਼ ਨੂੰ ਲਗਾਤਾਰ ਯੂਜ਼ ਕਰ ਲਿਓ, ਤੁਹਾਡੀਆਂ ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ ਆ ਪੂਰੀ ਤਰ੍ਹਾਂ ਨਾਲ Remove ਹੋ ਜਾਣਗੇ, ਠੀਕ ਆ। ਤੇ ਆਪਾਂ ਉਸ ਦਾ ਦੱਸ ਦਿੰਨੇ ਆ ਵੀ ਆਪਣੀ ਰਸੋਈ 'ਚ ਪਿਆ ਸਮਾਨ, ਆਪਾਂ ਕੁਛ ਬਾਹਰੋਂ ਨਹੀਂ ਲੈ ਕੇ ਆਉਣਾ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਦੇ ਹੁੰਨੇ ਆ, ਠੀਕ ਆ। ਤੇ ਆਪਾਂ ਬਸ ਜਿਹੜੀਆਂ ਆਪਣੇ ਘਰ ਵਿੱਚ ਪਈਆਂ ਚੀਜ਼ਾਂ ਹੁੰਦੀਆਂ ਉਹਨਾਂ ਨਾਲ ਹੀ ਆਪਾਂ ਤੁਹਾਨੂੰ ਜਿਹੜੇ ਕਿ ਪੈਕ ਆ ਬਣਾਉਣਾ ਦੱਸ ਦਿੰਨੇ ਆ। ਉਹੀ ਆਪਾਂ ਹੋਮ ਰੈਮਡੀ ਅਪਲਾਈ ਕਰਦੇ ਆ, ਉਹੀ ਆਪਾਂ ਤੁਹਾਨੂੰ ਦੱਸਦੇ ਜਿਹੜੀ ਆਪਾਂ ਆਪਣੇ ਤੇ ਖੁਦ ਅਪਲਾਈ ਕਰਦੇ ਆ, ਠੀਕ ਆ। ਮੈਂ ਤਾਂ ਇਹਨੂੰ ਬਹੁਤ ਚਿਰ ਦੀ ਯੂਜ਼ ਕਰਦੀ ਆਉਣੀ ਆ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਵੈਸੇ ਮੈਂ ਯੂਜ਼ ਕਰਦੀ ਕਰਦੀ ਹਾਂ। ਗਲੋ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਤੇ ਆਪਣੇ ਘਰੇ ਹੀ ਪਿਆ ਹੋਊਗਾ, ਕੋਈ ਸਮਾਨ ਬਾਹਰੋਂ ਨਹੀਂ ਲੈ ਕੇ ਆਉਣਾ। ਸਭ ਤੋਂ ਪਹਿਲਾਂ ਤਾਂ ਚਾਹੀਦਾ ਮਿਲਕ, ਜਿਹੜਾ ਕਿ ਤੁਹਾਡੇ ਘਰੇ ਹੋਣਾ ਹੀ ਹੈ, ਕੱਚਾ ਦੁੱਧ। ਤੁਸੀਂ ਚਾਹੇ ਉਹਨੂੰ ਠੰਡਾ ਲੈ ਲਿਓ, ਚਾਹੇ ਜਿਹੜਾ ਤਾਜ਼ਾ ਹੁੰਦਾ ਉਵੇਂ ਲੈ ਲਿਓ, ਜਿਵੇਂ ਮਰਜ਼ੀ ਲੈ ਲਿਓ, ਠੀਕ ਆ। ਦੂਸਰੇ ਨੰਬਰ ਤੇ ਚਾਹੀਦਾ ਵੇਸਣ, ਤੇ ਆਪਣਾ ਮੇਰਾ ਜਿਹੜਾ ਇਹਦੇ 'ਚ ਪਾਇਆ ਹੋਇਆ ਵੇਸਣ, ਠੀਕ ਆ, ਇਹ ਇੱਥੇ ਹੀ ਰੱਖਿਆ ਹੋਇਆ ਜਿਹੜਾ ਕਿ ਮੇਰਾ ਤੇ ਆਪਣੀ ਰਸੋਈ 'ਚ ਹੀ ਆਮ ਹੀ ਪਿਆ ਹੁੰਦਾ। ਇੱਕ ਚਾਹੀਦਾ ਮਲੱਠੀ ਪਾਊਡਰ। ਮਲੱਠੀ ਪਾਊਡਰ ਤਾਂ ਕਮਾਲ ਦੀ ਚੀਜ਼ ਆ, ਠੀਕ ਆ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕੱਲ੍ਹ ਵੀਡੀਓ ਤੇ ਕਿ ਜਿਹੜਾ ਮਲੱਠੀ ਪਾਊਡਰ ਆ, ਜਿਹੜਾ ਪੈਕ ਆ, ਉਹ ਕਿਵੇਂ ਲਗਾਉਣਾ, ਠੀਕ ਆ। ਤੇ ਤੁਸੀਂ ਭੈਣੇ ਦੁੱਧ 'ਚ ਪਾ ਕੇ ਵੀ ਲਗਾ ਸਕਦੇ ਹੋ ਉਹਨੂੰ, ਦਹੀਂ 'ਚ ਪਾ ਕੇ। ਜੇ ਤੁਹਾਡੀ ਸਕਿਨ ਡਰਾਈ ਆ ਤਾਂ ਤੁਸੀਂ ਦੁੱਧ ਯੂਜ਼ ਕਰੋ, ਕਿਉਂਕਿ ਹੁਣ ਸਰਦੀ ਆ, ਸਕਿਨ ਡਰਾਈ ਹੋਣੀ ਸ਼ੁਰੂ ਹੋ ਗਈ ਆ, ਠੀਕ ਆ। ਇਸ ਕਰਕੇ ਤੁਸੀਂ ਹੁਣ ਦੁੱਧ ਯੂਜ਼ ਕਰਿਆ ਕਰੋ ਦਹੀਂ ਦੀ ਜਗ੍ਹਾ ਤੇ। ਜੇ ਬਹੁਤ ਜ਼ਿਆਦਾ ਆਇਲੀ ਸਕਿਨ ਆ ਫਿਰ ਤੁਸੀਂ ਮਤਲਬ ਦਹੀਂ ਯੂਜ਼ ਕਰ ਸਕਦੇ ਹੋ, ਨਹੀਂ ਤੇ ਇਹਨੂੰ ਦੁੱਧ 'ਚ ਪਾ ਕੇ ਯੂਜ਼ ਕਰਨਾ, ਕੱਚੇ ਦੁੱਧ 'ਚ, ਠੀਕ ਆ। ਠੰਡਾ ਹੋਵੇ ਤਾਂ ਵਧੀਆ ਕੱਚਾ ਦੁੱਧ, ਗਰਮ ਨਾ ਕੀਤਾ ਹੋਇਆ ਹੋਵੇ, ਠੀਕ ਆ। ਤੇ ਸਰਦੀ ਵਿੱਚ ਵੈਸੇ ਮਿਲਕ ਹੀ ਵਧੀਆ ਚੀਜ਼ ਆ, ਮਿਲਕ 'ਚ ਪਾ ਕੇ ਕਰਨਾ ਤੁਸੀਂ। ਤੇ ਉਹ ਕਹਿੰਦੇ ਆ ਸਾਨੂੰ ਤਾਂ ਦਰਦਰਾ ਜਿਹਾ ਮਿਲਿਆ। ਵੈਸੇ ਮੈਂ ਜਿਹੜਾ ਬਾਜ਼ਾਰ ਤੋਂ ਮੰਗਵਾਇਆ ਸੀ ਉਹ ਤਾਂ ਬਹੁਤ ਜ਼ਿਆਦਾ ਫਾਈਨ ਪੇਸਟ ਆ, ਦੇਖੋ ਆ ਮੇਰਾ ਬਾਜ਼ਾਰ ਵਾਲਾ ਹੀ ਆ। ਤੇ ਜਿਹੜਾ ਮੈਂ ਘਰੇ ਪੀਸਿਆ ਸੀ ਉਹ ਦਰਦਰਾ ਜਿਹਾ ਹੀ ਸੀ, ਉਹ ਸਕਰੱਬ ਬੇਸ ਹੀ ਸੀਗਾ। ਮੈਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਵੀ ਉਹ ਚੰਗਾ ਬਹੁਤ ਪੀਸਿਆ, ਪਰ ਉਹ ਪੂਰਾ ਫਾਈਨ ਪੇਸਟ ਨਹੀਂ, ਪਾਊਡਰ ਨਹੀਂ ਬਣਿਆ ਸੀ। ਆਹ ਦੇਖੋ, ਆਹ ਤਾਂ ਐਵੇਂ ਹੱਥ ਨੂੰ ਲੱਗ ਜਾਂਦਾ। ਆਹ ਦੇਖੋ, ਇਹ ਪੂਰਾ ਪਾਊਡਰ ਹੀ ਆ, ਇਹ ਮੈਂ ਮਾਰਕੀਟ ਤੋਂ ਹੀ ਮੰਗਵਾਇਆ ਸੀ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਆਹ ਬਾਊਲ ਆਪਣੇ ਕੋਲ ਤਾਂ ਆਈ ਆ, ਇਹਦੇ 'ਚ ਆਪਾਂ ਕੀ ਕਰਨਾ, ਇੱਕ ਚਮਚਾ ਹੀ ਪਾਉਣਾ, ਯਾਨੀ ਕਿ ਇੰਨਾ ਕੁ ਪਾਇਆ ਆਪਾਂ, ਠੀਕ ਆ। ਤੇ ਇੰਨਾ ਕੁ ਆਪਾਂ ਵੇਸਣ ਪਾਉਣਾ, ਦੋਨੇ ਚੀਜ਼ਾਂ। ਤੁਹਾਨੂੰ ਪਤਾ ਹੀ ਹੈ ਵੀ ਮਲੱਠੀ ਪਾਊਡਰ ਦਾ ਤਾਂ ਕਿੰਨਾ ਜ਼ਿਆਦਾ ਵਧੀਆ ਚੀਜ਼ ਆ pigmentation ਵਾਸਤੇ, ਖਾਸ ਕਰਕੇ ਛਾਈਆਂ ਵਾਸਤੇ। ਮਲੱਠੀ ਦਾ ਸੀਰਮ, ਮਲੱਠੀ ਪੈਕ, ਮਲੱਠੀ ਸਕਰੱਬ ਤੁਸੀਂ ਨਾ ਛੱਡਿਓ, ਤੁਹਾਡੇ ਚਲੀਆਂ ਜਾਣਗੀਆਂ। ਥੋੜ੍ਹਾ ਜਿਹਾ ਸਬਰ ਰੱਖਿਆ ਕਰੋ ਤੁਸੀਂ, ਐਂ ਨਾ ਸੋਚੋ ਵੀ ਤੁਸੀਂ ਹਫ਼ਤਾ 10 ਦਿਨ ਲਾ ਲਿਆ ਜੀ ਮੇਰੇ ਤਾਂ ਗਈਆਂ ਹੀ ਨਹੀਂ, ਥੋੜ੍ਹਾ ਜਿਹਾ ਟਾਈਮ ਦਿਓ, ਠੀਕ ਆ। ਤੇ ਆ ਜਿਹੜਾ ਵੇਸਣ ਹੈਗਾ, ਇਹ ਤੁਹਾਨੂੰ ਪਤਾ ਹੀ ਹੈ ਵੀ ਇੱਕ ਚੰਗਾ ਬਹੁਤ ਜ਼ਿਆਦਾ ਵਧੀਆ ਕਲੀਨਜਿੰਗ ਦਾ ਕੰਮ ਵੀ ਕਰਦਾ, ਆਪਣੇ ਫੇਸ ਤੇ ਨਿਖਾਰ ਵੀ ਲਿਆਉਂਦਾ, ਠੀਕ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਦੇਖੋ ਪਾ ਲਿਆ, ਤੁਸੀਂ ਦੇਖ ਲਓ, ਠੀਕ ਆ। ਦੋਨਾਂ ਚੀਜ਼ਾਂ ਨੂੰ ਪਾ ਲਿਆ ਤੇ ਹੁਣ ਆਪਾਂ ਕੀ ਕਰਨਾ, ਥੋੜਾ ਜਿਹਾ ਪਾਉਣਾ ਆਪਾਂ ਰੋਜ਼ ਵਾਟਰ ਇਹਦੇ ਵਿੱਚ, ਥੋੜਾ ਜਿਹਾ ਬਿਲਕੁਲ, ਠੀਕ ਆ। ਤੁਹਾਨੂੰ ਪਤਾ ਹੀ ਆਪਣੇ ਫੇਸ ਨੂੰ ਜਿਹੜੀ ਕਿ ਠੰਡਕ ਦਿੰਦਾ ਹੈਗਾ। ਲਓ ਜੀ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਿਲਕ। ਇਹਨੂੰ ਆਪਾਂ ਪੈਕ ਦੀ ਤਰ੍ਹਾਂ ਤਿਆਰ ਕਰਨਾ। ਪੈਕ ਦਾ ਤੁਹਾਨੂੰ ਪਤਾ ਹੀ ਹੈ ਕਿਉਂਕਿ ਸਾਰੀਆਂ ਭੈਣਾਂ ਯੂਜ਼ ਕਰਦੀਆਂ ਹੀ ਆ ਵੀ ਕਿਵੇਂ ਦਾ ਹੁੰਦਾ, ਤੇ ਉਵੇਂ ਦੀ ਕੋਈ ਦੱਸਣ ਦੀ ਜ਼ਰੂਰਤ ਨਹੀਂ। ਇਹਨੂੰ ਆਪਾਂ ਉਂਗਲ ਨਾਲ ਹੀ ਕਰ ਲਾਂਗੇ, ਠੀਕ ਆ। ਕੋਈ ਸਕਰੱਬ ਨਹੀਂ ਕਰਨਾ, ਕੋਈ ਕੁਛ ਨਹੀਂ। ਤੁਸੀਂ ਜਿਨ੍ਹਾਂ ਦੇ ਛਾਈਆਂ ਉਹ ਇਹਨੂੰ ਇੱਕ ਹਫ਼ਤਾ ਲਗਾਤਾਰ ਯੂਜ਼ ਕਰੀ ਜਾਣ, ਇੱਕ ਹਫ਼ਤਾ ਤੁਹਾਨੂੰ ਆਪਣੇ ਫੇਸ ਤੋਂ ਜਿਹੜਾ ਕਿ ਲਾਈਟ ਹੋਣਾ ਸ਼ੁਰੂ ਹੋਣਗਾ। ਤੁਹਾਨੂੰ ਐਂ ਪਤਾ ਲੱਗ ਜੂਗਾ ਵੀ ਤੁਹਾਡਾ ਫੇਸ ਤੇ ਜਿਹੜਾ ਕਿ ਥੋੜਾ ਜਿਹਾ ਜਿਹੜਾ ਡਾਰਕ ਡਾਰਕ ਚੀਜ਼ ਸੀ ਉਹ ਸਾਰੀ ਲਾਈਟ ਹੋ ਗਈ ਆ, ਇੰਨਾ ਫਰਕ ਆਊਗਾ। ਬਹੁਤ ਹੀ ਚਮਤਕਾਰੀ ਪੈਕ ਆ ਇਹ। ਲਓ ਜੀ, ਆਪਣਾ ਪੈਕ ਜਿਹੜਾ ਬਣ ਗਿਆ, ਦੇਖ ਲਓ ਤੁਸੀਂ, ਨਾ ਤਾਂ ਜ਼ਿਆਦਾ ਥਿੱਕ ਬਣਾਉਣਾ ਨਾ ਜ਼ਿਆਦਾ ਪਤਲਾ, ਠੀਕ ਆ। ਤੇ ਹੁਣ ਆਪਾਂ ਇਹਨੂੰ ਅਪਲਾਈ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਫੇਸ ਆ ਜਿਹੜਾ ਚੰਗੀ ਤਰ੍ਹਾਂ ਕਲੀਨ ਕਰਨਾ, ਠੀਕ ਆ। ਕੋਈ ਡਸਟ ਨਾ ਹੋਵੇ ਫੇਸ ਤੇ ਕਿਸੇ ਵੀ ਤਰ੍ਹਾਂ ਦੀ, ਠੀਕ ਆ। ਪੂਰਾ ਚਾਹੇ ਤੁਸੀਂ ਫੇਸ ਨੂੰ ਨਹਾਤੇ ਹੋਏ ਆ ਪਰ ਫਿਰ ਵੀ ਤੁਸੀਂ ਪੂਰਾ ਕਲੀਨ ਕਰਨਾ ਫੇਸ ਨੂੰ। ਤੁਸੀਂ ਇਹਨੂੰ ਮਿਲਕ ਨਾਲ ਵੀ ਕਰ ਸਕਦੇ ਹੋ ਤੇ ਰੋਜ਼ ਵਾਟਰ ਨਾਲ ਵੀ ਕਰ ਸਕਦੇ ਹੋ, ਠੀਕ ਆ। ਆਹ ਚੀਜ਼ਾਂ ਤੇ ਹੁੰਦੀ ਹੈ ਨਾ ਆਪਣੇ ਡਸਟ ਵਿੱਚ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਐਵੇਂ ਕਰਕੇ। ਤੁਸੀਂ ਆਪਦੀ ਨੈਕ ਵਗੈਰਾ ਤੇ ਵੀ ਲਗਾ ਸਕਦੇ ਹੋ। ਲਓ ਜੀ, ਆਪਾਂ ਜਿਹੜਾ ਕਿ ਫੇਸ ਆ ਕਲੀਨ ਕਰ ਲਿਆ। ਹੁਣ ਆਪਾਂ ਇਸ ਚੀਜ਼ ਨੂੰ ਅਪਲਾਈ ਕਰਨਾ, ਠੀਕ ਆ। ਇਹਨੂੰ ਅਪਲਾਈ ਕਰਨ ਵਾਸਤੇ ਕੋਈ ਆਪਾਂ ਮਸਾਜ ਨਹੀਂ ਕਰਨੀ, ਕੋਈ ਕੁਛ ਨਹੀਂ, ਬਸ ਐਵੇਂ ਆਪਾਂ ਸਾਰੇ ਫੇਸ ਤੇ ਇਹਨੂੰ ਕਵਰ ਕਰ ਲੈਣਾ।
ਕੋਈ ਦਾਗ ਕੁਛ ਨਹੀਂ ਰਹਿਣਾ ਤੁਹਾਡੇ ਫੇਸ ਤੇ, ਜਿਹੜਾ ਗਲੋ ਆਊਗਾ ਵੱਖਰਾ। ਜਿਨ੍ਹਾਂ ਦਾ ਮਤਲਬ ਰੰਗ ਦਾ ਫਰਕ ਨਹੀਂ ਨਾ ਪੈਂਦਾ, ਇਸ ਪੈਕ ਨਾਲ ਤੁਸੀਂ ਲਗਾ ਕੇ ਵੇਖਿਓ, ਤੁਹਾਨੂੰ ਇੱਕ ਵਾਰੀ ਨਾਲ ਹੀ ਫਰਕ ਪਊਗਾ। ਜੇ ਤੁਸੀਂ ਲਗਾਤਾਰ ਹਫਤਾ ਯੂਜ਼ ਕਰ ਲਿਆ, ਫਿਰ ਤਾਂ ਤੁਹਾਨੂੰ ਰਿਜ਼ਲਟ ਇੰਨਾ ਕੁ ਵਧੀਆ ਮਿਲੂਗਾ ਨਾ, ਤੁਸੀਂ ਖੁਦ ਆਪ ਹੀ ਦੱਸੋਗੇ ਵੀ ਹਾਂ, ਪਰ ਕਰਨਾ ਪਊਗਾ ਤੁਹਾਨੂੰ, ਇਹ ਨਹੀਂ ਵੀ ਤੁਸੀਂ ਇੱਕ ਦਿਨ ਲਾ ਕੇ ਛੱਡ ਦਿਓ, ਠੀਕ ਆ। ਨਾਰਮਲ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਵੈਸੇ ਹੀ ਲਗਾ ਰਹੇ ਹੋ ਸਕਿਨ ਨੂੰ ਮਤਲਬ ਸਾਫ਼ ਕਰਨ ਵਾਸਤੇ, ਕਲੀਨਜਿੰਗ ਕਰਨ ਵਾਸਤੇ, ਫਿਰ ਤੁਸੀਂ ਭਾਵੇਂ ਇੱਕ ਦੋ ਦਿਨ ਛੱਡ ਕੇ ਲਗਾ ਲਿਆ ਕਰੋ, ਕੋਈ ਦਿੱਕਤ ਨਹੀਂ, ਠੀਕ ਆ। ਜੇ ਤੁਹਾਡੇ ਫੇਸ ਤੇ ਕਿਸੇ ਤਰ੍ਹਾਂ ਦੇ ਦਾਗ ਆ ਜਾਂ pigmentation ਆ ਜਾਂ ਛਾਈਆਂ ਪਈਆਂ ਹੋਈਆਂ, ਤਾਂ ਤੁਸੀਂ ਫਿਰ ਇਹਨੂੰ ਡੇਲੀ ਲਗਾਤਾਰ ਯੂਜ਼ ਕਰਨਾ ਜਿੰਨਾ ਚਿਰ ਉਹ ਤੁਹਾਡੇ ਜਾਂਦੀਆਂ ਨਹੀਂ। ਕੋਈ ਜ਼ਿਆਦਾ ਚੀਜ਼ਾਂ ਨਹੀਂ, ਸਸਤੀਆਂ ਜਾਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ ਹੀ ਹੋਣਗੀਆਂ। ਮਲੱਠੀ ਪਾਊਡਰ ਜੇ ਨਹੀਂ ਹੈਗਾ ਤਾਂ ਮੰਗਵਾ ਲਿਓ, ਇਹ ਮੈਨੂੰ ਲੱਗਦਾ 30-40 ਰੁਪਏ ਦਾ ਵਾਹਵਾ ਸਾਰਾ ਦੇ ਦਿੰਦੇ ਆ, ਮੈਨੂੰ ਨਹੀਂ ਪਤਾ ਮੈਨੂੰ ਕਿੰਨੇ ਦਾ ਲਿਆ ਕੇ ਦਿੱਤਾ ਸੀ, ਕਾਫੀ ਟਾਈਮ ਹੋ ਗਿਆ ਲਿਆ ਕੇ ਦਿੱਤੇ ਨੂੰ, ਹੁਣ ਮੇਰਾ ਮੁੱਕਣ ਵਾਲਾ ਥੋੜ੍ਹਾ ਜਿਹਾ ਰਹਿ ਗਿਆ ਬਸ, ਹੁਣ ਮੈਂ ਹੋਰ ਮੰਗਵਾਉਂਗੀ। ਤੇ ਆਪਾਂ ਤਾਂ ਮਲੱਠੀ ਸੀਰਮ ਵੀ ਯੂਜ਼ ਕਰਦੇ ਹਾਂ, ਮਲੱਠੀ ਪੈਕ ਵੀ ਮੈਂ ਆਪ ਬਣਾਇਆ ਸੀ ਜਿਹੜਾ, ਉਹ ਸਕਰਬ ਵਾਂਗੂ ਬਣ ਗਿਆ ਸੀ, ਉਹ ਮੇਰਾ ਮੈਨੂੰ ਲੱਗਦਾ ਹੁਣ ਮੁੱਕ ਗਿਆ ਸ਼ਾਇਦ, ਪਤਾ ਨਹੀਂ ਪਿਆ, ਦੇਖੂੰਗੀ ਮੈਂ। ਉਹ ਸਕਰਬ ਵਾਂਗੂ ਬਣ ਜਾਂਦਾ, ਉਹ ਸਕਰਬ ਦੇ ਤੌਰ 'ਤੇ ਯੂਜ਼ ਕਰ ਲੈਂਦੀ ਹਾਂ ਮੈਂ, ਜਿਵੇਂ ਥੋੜ੍ਹਾ ਜਿਹਾ ਚੌਲਾਂ ਦੇ ਆਟੇ 'ਚ ਪਾ ਕੇ ਜਿਵੇਂ ਸਕਰਬ ਕਰਨਾ ਹੁੰਦਾ ਜਦੋਂ ਮੈਂ ਉਸ ਚੀਜ਼ ਨੂੰ ਉਦੋਂ ਯੂਜ਼ ਕਰਦੀ ਹਾਂ। ਪੂਰੀ ਮੋਟੀ ਮੋਟੀ ਲੇਅਰ ਤੁਸੀਂ ਜਿਹੜੀ ਇਹਦੀ ਲਗਾ ਲੈਣੀ ਹੈ, ਠੀਕ ਆ, ਸਾਰੇ ਫੇਸ ਨੂੰ ਕਵਰ ਕਰ ਲੈਣਾ। ਕੋਈ ਸਾਈਡ ਇਫੈਕਟ ਨਹੀਂ, ਕਿਸੇ ਵੀ ਸਕਿਨ ਵਾਲਾ ਲਗਾ ਸਕਦਾ ਇਹਨੂੰ, ਆਏਂ ਨਹੀਂ ਹੈਗਾ ਤੁਹਾਨੂੰ ਵੀ ਤੁਹਾਡੀ ਸਕਿਨ ਆਇਲੀ ਆ, ਤੁਹਾਡੀ ਸਕਿਨ ਡਰਾਈ ਆ, ਕੋਈ ਨਹੀਂ, ਬਸ ਤੁਸੀਂ ਮਿਲਕ ਪਾ ਕੇ ਲਗਾ ਲਿਓ। ਜਿਨ੍ਹਾਂ ਦੀ ਜ਼ਿਆਦਾ ਆਇਲੀ ਆ, ਜੇ ਉਹਨਾਂ ਨੂੰ ਲੱਗਦਾ ਤਾਂ ਤੁਸੀਂ ਉਹ ਦਹੀਂ ਪਾ ਸਕਦੇ ਵਿੱਚ, ਬਸ ਇਹ ਚੀਜ਼ ਨੂੰ ਕਰ ਲਿਓ ਬਸ। ਲਓ ਜੀ, ਆਪਾਂ ਲਗਾ ਲਿਆ, ਠੀਕ ਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਆਪਾਂ ਇਹਨੂੰ ਉਦੋਂ ਤੱਕ ਸੁੱਕਣ ਦੇਣਾ ਜਦੋਂ ਤੱਕ ਇਹ 80% ਤੱਕ ਨਹੀਂ ਸੁੱਕ ਜਾਂਦਾ, ਠੀਕ ਆ। ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਸਾਫ਼ ਕਰਨਾ, ਧੋਣਾ, ਤੇ ਫਿਰ ਤੁਸੀਂ ਆਪਦਾ ਕੋਈ ਵੀ ਮਤਲਬ ਜਿਹੜਾ ਵੀ ਮੋਇਸਚਰਾਈਜ਼ਰ ਲਗਾਉਣੀ ਆ ਉਹ ਲਗਾ ਲੈਣਾ। ਉਸ ਤੋਂ ਬਾਅਦ ਤਾਂ ਫਿਰ ਰਿਜ਼ਲਟ ਤੁਸੀਂ ਦੇਖ ਹੀ ਲਿਓ ਵੀ ਕਿਵੇਂ ਦਾ ਮਿਲਦਾ, ਇੰਨਾ ਘੈਂਟ ਰਿਜ਼ਲਟ ਆ ਇਸ ਦਾ ਚੀਜ਼ ਦਾ। ਲਓ ਜੀ, ਜਦੋਂ ਇਹ ਪੂਰਾ ਸੁੱਕ ਜੂਗਾ, ਠੀਕ ਆ, ਮਤਲਬ 80% ਤੱਕ ਸੁੱਕ ਗਿਆ, ਉਦੋਂ ਆਪਾਂ ਇਹਨੂੰ ਜਿਹੜਾ ਕਿ ਧੋ ਦਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾ ਦਾਂਗੇ, ਜੇ ਵੀਡੀਓ ਲੱਗੀ ਮਗਰ ਲਾ ਦਾਂਗੇ, ਠੀਕ ਆ। ਹੁਣ ਮੈਂ ਆਪਦਾ ਕੋਈ ਵੀ ਕੰਮ ਤੁਸੀਂ ਕਰ ਸਕਦੇ ਇਹਨੂੰ ਲਗਾ ਕੇ, ਕੋਈ ਦਿੱਕਤ ਨਹੀਂ, ਜਿਹੜੇ ਟਾਈਮ ਮਰਜ਼ੀ ਲਾਓ, ਦਿਨ ਨੂੰ ਲਾਓ, ਰਾਤ ਨੂੰ ਲਾਓ, ਸੁਬਾਹ ਲਾਓ, ਜਦੋਂ ਵੀ ਤੁਹਾਡੇ ਕੋਲ ਟਾਈਮ ਹੈ ਉਦੋਂ ਹੀ ਲਗਾ ਲਓ ਤੁਸੀਂ ਇਹਨੂੰ, ਠੀਕ ਆ। ਡੇਲੀ ਰੂਟੀਨ 'ਚ ਯੂਜ਼ ਕਰ ਸਕਦੇ ਹੋ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ। ਜਿਨ੍ਹਾਂ ਨੇ ਸਿਰਫ ਗਲੋ ਚਾਹੁੰਦੇ ਆ, ਉਹ ਤੀਸਰੇ ਦੂਸਰੇ ਦਿਨ ਵੀ ਯੂਜ਼ ਕਰ ਸਕਦੇ ਆ। ਜਿਹੜੀਆਂ ਦੇ ਛਾਈਆਂ, pigmentation ਆ, ਕੋਈ ਦਾਗ ਧੱਬੇ ਆ ਸਕਿਨ ਤੇ ਕਿਸੇ ਵੀ ਤਰ੍ਹਾਂ ਦੇ, ਉਹ ਤੁਸੀਂ ਡੇਲੀ ਯੂਜ਼ ਕਰਨਾ, ਠੀਕ ਆ। ਤੇ ਤੁਹਾਨੂੰ ਇੱਕ ਹਫ਼ਤੇ ਬਾਅਦ ਹੀ ਰਿਜ਼ਲਟ ਆ ਜਿਹੜਾ ਮਿਲੂਗਾ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਟਰਾਈ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੇਂ ਆਏ ਹੋ ਚੈਨਲ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ, ਬਹੁਤ ਜ਼ਿਆਦਾ ਧੰਨਵਾਦ, thank you, ਠੀਕ ਆ। ਤੇ ਉਹ ਭੈਣ ਨੂੰ ਆਪਾਂ ਦੱਸਤਾ ਵੀ ਤੁਸੀਂ ਭੈਣੇ, ਵੈਸੇ ਤਾਂ ਮੈਨੂੰ ਤਾਂ ਇਹ ਪਾਊਡਰ ਹੀ ਮਿਲਿਆ, ਚਲੋ ਨਹੀਂ ਮਿਲਿਆ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਦਹੀਂ ਦੁੱਧ 'ਚ ਪਾ ਕੇ, ਮਤਲਬ ਵਿੱਚ ਕੋਈ ਵੇਸਣ ਪਾ ਲਓ ਥੋੜ੍ਹਾ ਜਿਹਾ, ਫਿਰ ਇਹ ਲੱਗ ਜੂਗਾ ਵਧੀਆ, ਠੀਕ ਆ। ਇਕੱਲਾ ਨਹੀਂ ਲੱਗਦਾ ਤੁਹਾਡੇ ਤੋਂ, ਸਕਰੱਬ ਦੀ ਤਰ੍ਹਾਂ ਬਣ ਗਿਆ ਰਹੇਗਾ ਤੁਹਾਡੇ ਕੋਲੇ, ਤਾਂ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਵੇਸਣ ਪਾ ਲਓ ਤਾਂ ਫਿਰ ਇਹ ਬਹੁਤ ਵਧੀਆ ਲੱਗ ਜਾਂਦਾ ਪੈਕ ਦੀ ਤਰ੍ਹਾਂ, ਤੇ ਤੁਸੀਂ ਇਸ ਤਰ੍ਹਾਂ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਡਾਰਕ ਸਰਕਲ ਵਾਸਤੇ ਬਹੁਤ ਮੈਸੇਜ ਆ ਰਹੇ ਵੀ ਡਾਰਕ ਸਰਕਲ ਆ, ਡਾਰਕ ਸਰਕਲ ਚਲੇ ਜਾਂਦੇ, ਆਪਾਂ ਲਾਈ ਹੋਈ ਹੈ ਵੀਡੀਓ ਤੇ ਵੈਸੇ ਆਪਾਂ ਦੁਬਾਰਾ ਵੀ ਦੇ ਦਾਂਗੇ ਤੁਹਾਨੂੰ, ਤੇ ਨਹੀਂ ਤਾਂ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਵਾਲਾਂ ਬਾਰੇ ਸੀਗੇ ਜਿਹੜੀ ਆਪਾਂ ਸਵਾਲ ਤੁਹਾਨੂੰ ਸਾਰਿਆਂ ਦੇ ਆਪਾਂ ਦੱਸ ਹੀ ਦਿੱਤਾ ਸੀ ਵਾਲਾਂ ਦਾ, ਤੇ ਬਹੁਤ ਵਧੀਆ ਰਿਜ਼ਲਟ ਆ ਉਸ ਤੇਲ ਦਾ। ਦੇਖੋ ਕਿੰਨੇ ਚਮਕਦੇ ਪਏ ਆ ਵਾਲ, ਠੀਕ ਆ, ਤੇ ਬਹੁਤ ਵਧੀਆ। ਤੇ ਤੁਸੀਂ ਵੀ ਆਪਣਾ ਉਹੀ ਤੇਲ ਲਗਾਇਆ ਹੋਇਆ ਨਾਲੇ ਮੇਰਾ, ਮੈਂ ਪਰਸੋਂ ਦੀ ਨਹਾਤੀ, ਮੈਨੂੰ ਲੱਗਦਾ ਪਰਸੋਂ ਦਾ ਲਗਾਇਆ, ਫਿਰ ਵੀ ਦੇਖੋ ਕਿੰਨਾ ਵਧੀਆ ਪਏ ਆ ਵਾਲ ਚਮਕਦੇ ਚਮਕਦੇ। ਹਾਂ, ਪਰਸੋਂ ਨਹੀਂ ਸੱਚ, ਸੋਮਵਾਰ ਨਹਾਤੀ ਸੀ, ਅੱਜ ਵੀਰਵਾਰ ਆ। ਸੋਮਵਾਰ ਦਾ ਸਿਰ ਧੋਤਾ, ਹੁਣ ਮੈਂ ਸਵੇਰੇ ਫਿਰ ਧੋਊਂਗੀ ਸ਼ੁੱਕਰਵਾਰ। ਫਿਰ ਆਪਾਂ ਸਾਰਾ ਉਹੀ ਪ੍ਰੋਸੈਸ ਜਿਹੜਾ ਕਿ ਕਰਦੇ ਆ, ਚਾਵਲ ਦਾ ਪਾਣੀ ਤੇ ਉਹ ਮਤਲਬ ਦਹੀਂ, ਠੀਕ ਆ। ਤੁਸੀਂ ਆਂਡਾ ਵੀ ਯੂਜ਼ ਕਰ ਸਕਦੇ ਵਾਲਾਂ ਤੇ, ਕੇਲਾ ਵੀ ਯੂਜ਼ ਕਰ ਸਕਦੇ ਮੈਸ਼ ਕਰਕੇ ਦਹੀਂ 'ਚ, ਉਹ ਵੀ ਬਹੁਤ ਵਧੀਆ ਰਿਜ਼ਲਟ ਆ। ਮੈਂ ਪਹਿਲਾਂ ਲਾਉਂਦੀ ਸੀ, ਪਰ ਕੇਲਾ ਜਿਹੜਾ ਕਿ ਧੋਣਾ ਬਹੁਤ ਔਖਾ ਸਿਰ, ਬਸ ਮੈਂ ਇਸ ਕਰਕੇ ਥੋੜ੍ਹਾ ਜਿਹਾ ਘੱਟ ਉਸ ਚੀਜ਼ ਨੂੰ ਲਾਉਣੀ ਆ, ਕਿਉਂਕਿ ਧੋਣ ਤੇ ਬਾਹਲਾ ਟਾਈਮ ਲੱਗ ਜਾਂਦਾ, ਕੇਲਾ ਨਿਕਲਦਾ ਹੀ ਨਹੀਂ ਹੈਗਾ ਵਾਲਾਂ 'ਚੋਂ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। Okay, bye.
ਦੇਖੋ ਪੈਕ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਸੁੱਕ ਗਿਆ, ਦੇਖੋ ਪੂਰਾ, ਠੀਕ ਆ। ਹੁਣ ਆਪਾਂ ਇਹਨੂੰ ਉਤਾਰਨਾ ਕਿਵੇਂ, ਆਪਾਂ ਤੁਹਾਨੂੰ ਉਹ ਦੱਸ ਦਿੰਦੇ ਆ। ਦੇਖੋ ਪੂਰਾ ਸੁੱਕ ਗਿਆ ਤੇ ਜਿਹੜਾ ਫੇਸ ਆ ਥੋੜ੍ਹਾ ਜਿਹਾ ਸਖਤ ਹੋ ਗਿਆ, ਠੀਕ ਆ। ਤੇ ਇਸ ਕਰਕੇ ਆਪਾਂ ਹੁਣ ਬੋਲਦੇ ਨਹੀਂ ਹੁੰਦੇ ਜਦੋਂ ਆਪਣੇ ਜਿਹੜਾ ਫੇਸ ਆ ਥੋੜ੍ਹਾ ਜਿਹਾ, ਫਿਰ ਨਹੀਂ ਤਾਂ ਆਪਣੇ ਝੁਰੜੀਆਂ ਪੈ ਜਾਂਦੀਆਂ, ਠੀਕ ਆ। ਤਾਂ ਹੁਣ ਆਪਾਂ ਕੀ ਕਰਨਾ, ਇੱਕ ਕੋਈ ਵੀ ਜਾਂ ਤਾਂ ਤੁਸੀਂ ਕਾਟਨ ਲੈ ਸਕਦੇ ਹੋ ਤੇ ਜਾਂ ਫਿਰ ਐਵੇਂ ਦਾ ਟਾਵਲ ਜਿਹੜਾ ਆਪਣੇ ਕੋਲੇ ਹੈਗਾ, ਐਵੇਂ ਦਾ ਟਾਵਲ ਲੈ ਕੇ ਤੁਸੀਂ ਇਹਨੂੰ ਗਿੱਲਾ ਕਰ ਲੈਣਾ, ਠੀਕ ਆ। ਨੋਰਮਲ ਪਾਣੀ ਦੇ ਵਿੱਚ, ਨਾ ਤਾਂ ਠੰਡਾ ਹੋਵੇ ਨਾ ਪਾਣੀ ਗਰਮ ਹੋਵੇ। ਇਹਦੇ ਨਾਲ ਤੁਸੀਂ ਐਵੇਂ ਸਾਫ਼ ਕਰਨਾ। ਦੇਖੋ ਤੁਸੀਂ ਇੱਕਦਮ ਤੁਹਾਨੂੰ ਗਲੋ ਆਊਗਾ ਨਾ ਜਿਹੜਾ, ਤੁਸੀਂ ਹੈਰਾਨ ਹੀ ਮੰਨੋਗੇ। ਅਤੇ ਫਿਰ ਤੁਹਾਡੀਆਂ ਹੌਲੀ ਹੌਲੀ ਛਾਈਆਂ, pigmentation, ਦਾਗ ਧੱਬੇ, ਜੇ ਤੁਸੀਂ ਹਫ਼ਤਾ 10 ਦਿਨ ਲਗਾਤਾਰ ਇਸ ਚੀਜ਼ ਨੂੰ ਯੂਜ਼ ਕਰੋਗੇ, ਤੁਹਾਡਾ ਫੇਸ ਆ ਜਿਹੜਾ ਇੱਕਦਮ ਕਲੀਨ ਹੋਣਾ ਸ਼ੁਰੂ ਹੋ ਜਾਊਗਾ। ਦੇਖੋ ਹੁਣ ਆਪਾਂ ਐਵੇਂ ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਸਾਫ਼, ਦੂਸਰੀ ਵਾਰੀ ਫਿਰ ਸਾਫ਼ ਪਾਣੀ ਦੇ ਵਿੱਚ, ਤਾਂ ਫਿਰ ਆਪਾਂ ਜਿਹੜਾ ਕਿ ਫੇਸ ਆ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਠੀਕ ਆ। ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਫੇਸ ਜਿਹੜਾ। ਦੇਖੋ ਤੁਸੀਂ ਐਵੇਂ ਉਤਾਰੋਗੇ ਨਾ, ਫਿਰ ਜਿਹੜੀ ਡੈੱਡ ਸਕਿਨ ਵਗੈਰਾ ਹੁੰਦੀ ਪੂਰੀ ਤਰ੍ਹਾਂ ਰਿਮੂਵ ਹੋ ਜਾਂਦੀ ਆਪਣੇ ਫੇਸ ਤੋਂ, ਠੀਕ ਆ। ਹੁਣ ਆਹ ਸਾਫ਼ ਪਾਣੀ ਆਪਾਂ ਹੋਰ ਲੈ ਕੇ ਆਂਦਾ ਸੀ, ਇਹਦੇ 'ਚ ਚੰਗੀ ਤਰ੍ਹਾਂ ਇਹਨੂੰ ਟਾਵਲ ਨੂੰ ਡਿੱਪ ਕਰਕੇ ਸਾਫ਼ ਕਰਕੇ।
ਹੁਣ ਆਪਾਂ ਪੂਰੀ ਤਰ੍ਹਾਂ ਫੇਸ ਹੈ ਜਿਹੜਾ ਸਾਫ਼ ਕਰ ਲਿਆ। ਦੇਖੋ ਤੁਸੀਂ ਰਿਜ਼ਲਟ ਦੇਖੋ, ਹੈ ਨਾ ਕਮਾਲ ਦੀ ਪਿਕ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਆ। ਤੇ ਹੁਣ ਆਪਾਂ ਲਗਾਵਾਂਗੇ ਮੁਲੱਠੀ ਸੀਰਮ। ਇਹ ਆਪਾਂ ਐਂ ਲਗਾਉਣੇ ਹੁੰਦੇ ਇੱਥੇ।
ਲਓ ਜੀ, ਹੁਣ ਤੁਸੀਂ ਦੇਖੋ ਰਿਜ਼ਲਟ, ਦੇਖੋ ਤੁਸੀਂ ਰਿਜ਼ਲਟ ਚੈੱਕ ਕਰੋ, ਫਰਕ ਤੁਹਾਨੂੰ ਆਪਣੇ ਆਪ ਹੀ ਦਿਖ ਰਿਹਾ ਹੋਣਾ। ਦੇਖੋ।
ਹੁਣ ਦੇਖਿਓ ਸ਼ਾਈਨ, ਦੇਖਿਓ ਫੇਸ ਦੀ ਇੱਕ। ਲਓ ਜੀ, ਦੇਖੋ, ਟਰਾਈ ਜ਼ਰੂਰ ਕਰਿਓ ਤੇ ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ, ਠੀਕ ਆ। Okay, bye.